ਅਸੀਂ ਇੱਥੇ ਲੁਧਿਆਣੇ ਦੇ ਰਹਿਣ ਵਾਲੇ ਆ, ਪੈਂਤੀ ਸਾਲ ਹੋ ਗਏ ਲੁਧਿਆਣੇ 'ਚ ਰਹਿੰਦੇ। ਇੱਥੇ ਜਦੋਂ ਵੀ ਸਿਵਲ 'ਚ ਆਏ ਆ, ਇੱਥੇ ਅਹ, ਗੁਟਕੇ ਖਾ ਕੇ ਥੁੱਕਿਆ ਹੁੰਦਾ। ਆ ਦੇਖੋ, ਆ ਦੇਖੋ।
ਹਲੋ ਜੀ,
ਇਹ ਸਿਰਫ ਲੁਕੋਇਆ ਗਿਆ ਇਹਦੇ ਕਰਕੇ ਆ ਪਰਦੇ ਲਾ ਕੇ ਅੱਗੇ।
ਇਹਨੂੰ ਲੁਕੋ ਦਿੱਤਾ ਗਿਆ ਆ, ਸੋਏ ਪਰਦੇ ਲਾ ਕੇ ਜਿਹੜਾ ਸਾਰਾ ਲੁਕੋ ਦਿੱਤਾ ਗਿਆ। ਕੀ
ਆ ਪਰਦੇ ਲਾਏ ਆ ਬਸ ਇਹਦੇ ਉਹ ਜਿੱਦਾਂ ਮੋਦੀ ਨੇ ਕੀਤਾ ਸੀ ਨਾ ਇੱਕ ਵਾਰੀ ਟਰੰਪ ਦੇ ਆਉਣ ਤੇ, ਜਿਹੜੀ ਸਾਰੀ ਸਲਮ ਸੀਗੀ ਉਹਦੇ ਅੱਗੇ ਕੰਧਾਂ ਲਾਤੀਆਂ ਸੀ, ਹਾਂ ਹਾਂ ਵੀ ਬਸ ਦਿਖੇ ਨਾ।
ਹਾਂਜੀ, ਸਲਾਮ ਦੇ ਅੱਗੇ ਉੱਚੇ ਉੱਚੇ ਕੰਧਾਂ ਬਣਾ
ਇਹ ਹੁਣ ਵੀ ਉਹੀ ਕੰਮ ਹੋਇਆ। ਇਹ ਹੁਣ ਜਾਣ ਦੀ ਦੇਰ ਹੈ C M ਦੇ, ਉਸ ਤੋਂ ਬਾਅਦ ਹਫਤੇ ਬਾਅਦ ਤੁਸੀਂ ਆ ਕੇ ਦੇਖਿਓ, ਉਹ ਕੁਝ ਵੀ ਨਹੀਂ ਰਹਿਣਾ ਜੀ ਇੱਥੇ, ਸਭ ਦਿਖਾਵੇ ਦਾ ਹੈ, ਇਹ ਸਾਰਾ ਕੁਝ ਉਤਰ ਜਾਣਾ।
ਕੈਸ਼ ਕਾਊਂਟਰ ਬੰਦ ਹੈ ਅੱਜ, ਕੈਸ਼ ਕਾਊਂਟਰ।
ਅੱਜ ਹੁਣ ਉਹ ਮਰੀਜ਼ ਆਏ ਸੀ ਉੱਥੇ, ਮੈਨੂੰ ਮਿਲੇ ਆ, ਉਹ ਕਹਿੰਦੇ ਅਸੀਂ ਦਵਾਈ ਲੈਣੀ ਹੈ। ਹੁਣ C M ਸਾਹਿਬ ਆਏ ਆ ਇੱਥੇ, ਦਵਾਈ ਦੇ ਕਾਊਂਟਰ ਹੀ ਬੰਦ ਹੈ ਸਾਰੇ, ਦਵਾਈ ਕਿੱਥੋਂ ਮਿਲਣੀ ਹੈ? ਉਹ ਕਹਿੰਦੇ ਵੀ ਆਪਣਾ ਕਰਨਾ ਹੈ ਅਸੀਂ, ਜਨਤਾ ਮਰਦੀ ਮਰਦੀ ਮਰੀ ਜਾਵੇ ਜਨਤਾ।
ਆਪਣਾ ਕੰਮ ਬੰਤਾ ਬਾੜ ਮੇ ਜਾਏ ਜਨਤਾ। ਯੂਨਾਈਟਿਡ ਪੋਸਟ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਦੋਸਤ ਮਨੋਜ ਹੀਰਾ। ਸੋ ਪਿਛਲੀ ਵੀਡੀਓ ਤੁਹਾਨੂੰ ਆਵਾਜ਼ ਨਹੀਂ ਆ ਰਹੀ ਸੀ, ਜਿਹਦੇ ਖਾਤਰ ਕੋਈ ਪ੍ਰੋਬਲਮ ਆ ਗਈ ਸੀ, ਡਿਲੀਟ ਕਰਨੀ ਪਈ। ਸੋ ਦੱਸ ਦਈਏ ਕਿ ਜਿਹੜਾ ਸਿਵਲ ਹਸਪੀਟਲ ਆ, ਅੱਜ ਓਟੀ ਦਾ ਜਿਹੜਾ ਕਿ ਉਦਘਾਟਨ ਕੀਤਾ ਗਿਆ ਮਾਨਯੋਗ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਸੋ ਅੱਜ ਦੱਸ ਦਈਏ ਕਿ ਸਿਵਲ ਹਸਪੀਟਲ ਦੀਆਂ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਆ, ਉਹ ਅਸੀਂ ਜਿਹੜੀਆਂ ਇਹਨਾਂ ਨੇ ਸਿਰਫ ਉੱਪਰ ਆਈਨਾ ਜਿਹੜਾ ਝੂਠ ਦਾ ਮਖੌਟਾ ਪਾ ਕੇ ਲੁਕੋਤੀਆਂ, ਉਹ ਦਿਖਾਵਾਂਗੇ। ਸਿਲੰਡਰ ਆ ਜਿਹੜਾ ਕਿ ਕਈ ਦਿਨਾਂ ਤੋਂ ਤੁਸੀਂ ਦੇਖ ਸਕਦੇ ਹੋ ਇੱਥੇ, ਪਹਿਲਾਂ ਤਾਲੇ ਨੂੰ ਜੰਗ ਲੱਗ ਗਿਆ। ਇਹ ਸਰ ਆਕਸੀਜਨ ਦਾ ਸਿਲੰਡਰ ਆ ਜਿਹਦੇ ਨਾਲ ਕਿ ਕਈ ਸਾਲਾਂ ਤੋਂ ਮੈਨੂੰ ਲੱਗਦਾ ਬਦਲਿਆ ਵੀ ਨਹੀਂ ਹੈਗਾ। ਉੱਥੇ ਉਹਦੀਆਂ ਸੂਈਆਂ ਜਿਹੜੀਆਂ ਥੱਲੇ ਗਿਰੀਆਂ ਹੋਈਆਂ ਵੀ ਸਿਲੰਡਰ ਦੇ ਕੁਝ ਹੈ ਵੀ ਹੈ ਕਿ ਨਹੀਂ ਹੈ। ਸੋ ਇਹ ਸਭ ਤੋਂ ਵੱਡੀ ਗੱਲ ਆ ਕਿ ਇਹੀ ਆਕਸੀਜਨ ਜਿਹੜੀ ਆ ਐਮਰਜੈਂਸੀ ਵਾਰਡ ਦੇ ਬਾਹਰ ਲੱਗੀ ਹੋਈ ਆ। ਇਹਦੇ ਬਾਰੇ ਤਾਂ ਅਸੀਂ ਜਾਣਕਾਰੀ ਤੁਹਾਨੂੰ ਦਵਾਂਗੇ ਦਵਾਂਗੇ ਪਰ ਸੂਤਰਾਂ ਦੀ ਗੱਲ ਮੰਨੀਏ ਤਾਂ ਤੁਹਾਨੂੰ ਇੱਕ ਜਾਣਕਾਰੀ ਦਵਾਂਗੇ। ਕਦੀ ਸਿਵਲ ਹਸਪੀਟਲ ਦੇ ਵਿੱਚ ਤੁਸੀਂ ਇਦਾਂ ਦੇ ਨਿਆਰੇ ਬੂਟੇ ਦੇਖੇ ਆ? ਇਹ ਨਿਆਰੇ ਬੂਟਿਆਂ ਦੀ ਜੇ ਗੱਲ ਕਰੀਏ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਮਿਲੀ ਆ, ਇਹ ਰੈਂਟ ਤੇ ਲਿਆਂਦੇ ਗਏ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਜਰੀ ਕੇ ਅਰਵਿੰਦ ਕੇਜਰੀਵਾਲ ਜੀ ਦੇ ਆਉਣ ਤੇ ਇਹ ਰੈਂਟ ਤੇ ਲੈ ਕੇ ਆਂਦੇ ਗਏ ਨੇ। ਜਿਹੜੀ ਜਿਹੜੀ ਸਾਰੀ ਸੂਤਰਾਂ ਦੀ ਜਾਣਕਾਰੀ ਹੈ ਤੇ ਆ ਤੁਹਾਨੂੰ ਦਿਖਾ ਰਹੀ ਹੈ ਕਿ ਜਦੋਂ ਅਸੀਂ ਬਾਹਰ ਖੜੇ ਸੀ, ਇਹ ਬੂਟੇ ਰੇੜੇ ਤੇ ਰੱਖ ਕੇ ਲੈ ਕੇ ਜਾ ਰਹੇ ਸੀ, ਤਾਂ ਜਿੱਦਾਂ ਹੀ ਅਸੀਂ ਉਹਨਾਂ ਨੂੰ ਕਿਹਾ ਤਾਂ ਰੇੜਾ ਸਾਈਡ ਤੇ ਲੱਗ ਗਿਆ। ਉਹ ਰੇੜਾ ਵੀ ਸਾਈਡ ਤੇ ਲੱਗਾ ਹੋਇਆ, ਸ਼ਾਇਦ ਹੁਣ ਅਸੀਂ ਉੱਧਰ ਜਾਈਏ ਤਾਂ ਚਲਾ ਜਾਵੇ। ਪਰ ਇਹ ਬੂਟੇ ਆ, ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਬੂਟੇ, ਤਾਂ ਗਮਲੇ ਵੀ ਕਿੰਨੇ ਕਿੰਨੇ ਮਹਿੰਗੇ ਆ, ਤੇ ਇਹਨਾਂ ਨੂੰ ਦੱਸਿਆ ਜਾਂਦਾ ਆ ਕਿ ਇਹ ਸਿਰਫ ਰੈਂਟ ਦੇ ਉੱਤੇ ਜਿਹੜੇ ਲੈ ਕੇ ਆਏ ਗਏ ਹੋ। ਸਭ ਤੋਂ ਵੱਡੀ ਗੱਲ ਆ ਇਹ ਨੇ ਕਿ ਜਿਹੜਾ ਪੰਜਾਬ ਸਰਕਾਰ ਰੰਗਲਾ ਪੰਜਾਬ ਹਰਿਆ ਭਰਿਆ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਉਹ ਰੈਂਟ ਤੇ ਕਿਉਂ ਬੂਟੇ ਲੈ ਰਹੀ ਆ? ਜੇ ਇਹੀ ਬੂਟਿਆਂ ਨੂੰ ਮੁੱਲ ਵੀ ਲੈ ਲਓ ਤਾਂ ਤਾਂ ਵੀ ਅਸੀਂ ਕਹਿੰਦੇ ਬਹੁਤ ਵਧੀਆ। ਤੇ ਤੁਹਾਨੂੰ ਹੋਰ ਵੀ ਦਿਖਾ ਦਈਏ ਕਿ ਅੱਜ ਜਿਹੜਾ ਸਿਵਲ ਹਸਪੀਟਲ ਆ, ਕਿ ਉਹ ਪੁਰਾਣੇ ਵਰਗਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਜਿਹੜੇ ਜਗ੍ਹਾ ਜਗ੍ਹਾ ਬੂਟੇ ਖਿਲੇ ਹੋਏ ਆ, ਗੱਬੇ ਛੋਟੇ ਛੋਟੇ ਗਮਲੇ ਰੱਖੇ ਹੋਏ ਆ, ਤੁਹਾਨੂੰ ਉਹ ਗਮਲੇ ਵੀ ਦਿਖਾਵਾਂਗੇ। ਤੇ ਉਹ ਗਮਲੇ ਕਿੰਨੀ ਦੇਰ ਰਹਿਣੇ ਨੇ ਇਹ ਅਸੀਂ ਕਹਿ ਨਹੀਂ ਸਕਦੇ। ਅੱਜ ਅਸੀਂ ਲਾਈਵ 'ਚ ਦਿਖਾ ਦਾਂਗੇ, ਪਰ ਨੈਕਸਟ ਕੁਝ ਦਿਨਾਂ ਬਾਅਦ ਤੁਹਾਨੂੰ ਫਿਰ ਇਹ ਗਮਲੇ ਦੇਖਣ ਦੀ ਕੋਸ਼ਿਸ਼ ਕਰਾਂਗੇ ਇੱਥੇ ਹੈ ਕਿ ਨਹੀਂ ਹੈ। ਆਹ ਛੋਟੇ ਛੋਟੇ ਗਮਲੇ ਇਹ ਉਹ ਗਮਲੇ ਨੇ ਜਿਹੜੇ ਦੱਸਿਆ ਜਾਂਦਾ ਕਿ ਰੈਂਟ ਤੇ ਬਾਹਰੋਂ ਮੰਗਵਾਏ ਗਏ ਹੋਏ ਨੇ ਤਾਂ ਕਿ ਇੱਥੇ ਜਿਹੜਾ ਸੁੰਦਰੀਕਰਨ ਕੀਤਾ ਜਾਵੇ। ਇਧਰਲੇ ਪਾਸੇ ਵੀ ਦਿਖਾ ਦਿੰਦੇ ਆ, ਗਮਲੇ ਲੱਗੇ ਹੋਏ ਨੇ ਤੇ ਅੱਗੱਧਰ ਵੀ ਲਾ ਕੇ ਦਿਖਾ ਦਿੰਦੇ ਆ ਤੁਹਾਨੂੰ। ਇਹ ਗਮਲੇ ਜਿਹੜਾ ਇੱਕ ਜਿਸ ਦੇ ਕੋਲੋਂ ਮੰਗਵਾਏ ਗਏ ਸੀ, ਜਿੱਦਾਂ ਹੀ ਭਗਵੰਤ ਮਾਨ ਸਾਹਿਬ ਇੱਥੋਂ ਜਾਂਦੇ, ਉਸ ਤੋਂ ਬਾਅਦ ਚੱਕਣ ਦੀ ਕਵਾਇਦ ਸ਼ੁਰੂ ਹੋ ਜਾਂਦੀ ਆ। ਜਿਹੜੇ ਬਾਹਰ ਬੋਰਡ ਲੱਗੇ ਹੋਏ ਨੇ, ਉਹ ਵੀ ਚੱਕਣ ਦੀ ਕਵਾਇਦ ਸ਼ੁਰੂ ਹੋ ਜਾਂਦੀ ਹੈ। ਤੇ ਆਹ ਗਮਲੇ ਤੁਹਾਨੂੰ ਦਿਖਾ ਦਈਏ, ਜਗ੍ਹਾ ਜਗ੍ਹਾ ਲੱਗੇ ਹੋਏ। ਇਹ ਰਹਿਣਗੇ ਜੀ ਗਮਲੇ ਪੰਜ ਸੱਤ ਦਿਨ ਕੇ ਪੰਜ ਸੱਤ ਘੰਟੇ ਹੀ ਚੱਕਦੇ ਪਏ ਸੀ, ਅਸੀਂ ਚਲਾਇਆ ਕੈਮਰਾ, ਰੋਕ ਗਏ।
ਇਹ ਚੱਕਦੇ ਛੱਡੋ ਜੀ, ਹੁਣ ਤੁਸੀਂ ਦੇਖੋ C M ਸਾਹਿਬ ਨੇ ਆਣਾ ਸੀ, ਇਹਨਾਂ ਨੇ ਇੰਨਾ ਤਾਮਜਾਮ ਕਰਤਾ।
ਹੂੰ ਜੀ
ਮੈਂ ਫੁਹਾਰਾ ਚੌਂਕ ਵੱਲੋਂ ਆ ਰਿਹਾ, ਲੱਖਾਂ ਬੋਰਡ ਲੱਗੇ ਨੇ, ਉਹ ਬੋਰਡ ਕਿਸੇ ਕੰਮ ਆਣੇ ਆ?
ਜੀ ਜੀ ਜੀ
ਇੱਥੇ ਤੁਸੀਂ ਐਮਰਜੈਂਸੀ ਦੇ ਵਿੱਚ ਜਾ ਕੇ ਦੇਖੋ ਕੀ ਹਾਲ ਹੈ।
ਜੀ
ਕੋਈ ਬੰਦਾ ਆ ਜੇ, ਜੇ ਉਹਨੂੰ ਬਹਿਣਾ ਪੈ ਜੇ ਨਾ ਐਮਰਜੈਂਸੀ 'ਚ, ਜੇ ਕੋਈ ਸੱਟ ਲੱਗੀ ਹੋਏ, ਅੱਧੇ ਘੰਟੇ ਤੋਂ ਵੱਧ ਨਹੀਂ ਬਹਿ ਸਕਦਾ ਉੱਥੇ।
ਜੀ
ਨਾ ਹੱਥ ਧੋਣ ਨੂੰ ਪਾਣੀ ਹੈ ਨਹੀਂ ਤੇ ਪੀਣ ਨੂੰ ਤਾਂ ਬੜੀ ਦੂਰ ਦੀ ਗੱਲ ਹੈ।
ਇੱਧਰ ਆਇਓ, ਗੱਲ ਕਰਦੇ ਆਇਓ, ਆਇਓ ਆ ਮਾੜਾ ਇੱਕ ਮਿੰਟ ਆਇਓ। ਸੋ ਇੱਕ ਗੱਲ ਵਿੱਚੇ ਰਹਿ ਗਈ ਜਿਹੜਾ ਕਿ ਇੱਥੇ ਤੁਹਾਨੂੰ ਦਿਖਾ ਦਈਏ ਕਿ ਅੱਜ ਮਾਨ ਸਾਹਿਬ ਨੇ ਆਣਾ ਸੀ, ਵਾਕਈ ਹੀ ਜਿਹੜਾ ਕੀ ਆ ਆ ਟਰਾਂਸਪੇ ਜਿਹੜਾ ਪਰਦੇ ਲਾ ਦਿੱਤੇ ਗਏ ਆ, ਆਈ ਵਾਸ਼ ਕਰ ਦਿੱਤੀ। ਬਾਈ ਇਹਦੇ ਪਿੱਛੇ ਇੱਕ ਪਾਣੀ ਪੀਣ ਵਾਲੀ ਜਗ੍ਹਾ ਹੁੰਦੀ ਆ।
ਬਹੁਤ ਜੀ, ਉੱਥੇ ਚੂਹੇ ਮਰੇ ਹੁੰਦੇ ਆ। ਅਸੀਂ ਇੱਥੇ ਲੁਧਿਆਣੇ ਦੇ ਰਹਿਣ ਵਾਲੇ ਆ, ਪੈਂਤੀ ਸਾਲ ਹੋ ਗਏ ਲੁਧਿਆਣੇ 'ਚ ਰਹਿੰਦੇ। ਇੱਥੇ ਜਦੋਂ ਵੀ ਸਿਵਲ 'ਚ ਆਏ ਆ, ਇੱਥੇ ਗੁਟਕੇ ਖਾ ਕੇ ਥੁੱਕਿਆ ਹੁੰਦਾ। ਆ ਦੇਖੋ, ਆ ਦੇਖੋ,
ਆ ਲਓ ਜੀ,
ਇਹ ਸਿਰਫ ਲੁਕੋਇਆ ਗਿਆ ਇਹਦੇ ਕਰਕੇ ਆ ਪਰਦੇ ਲਾ ਕੇ ਅੱਗੇ
ਇਹਨੂੰ ਲੁਕੋ ਦਿੱਤਾ ਗਿਆ ਆ। ਸੋ ਇਹ ਪਰਦੇ ਲਾ ਕੇ ਜਿਹੜਾ ਸਾਰਾ ਲੁਕੋ ਦਿੱਤਾ ਗਿਆ। ਕੀ
ਆ ਪਰਦੇ ਲਾਏ ਆ ਬਸ ਇਹਦੇ। ਜਿੱਦਾਂ ਮੋਦੀ ਨੇ ਕੀਤਾ ਸੀ ਨਾ ਇੱਕ ਵਾਰੀ ਟਰੰਪ ਦੇ ਆਉਣ ਤੇ, ਜਿਹੜੀ ਸਾਰੀ ਸਲਮ ਸੀਗੀ ਉਹਦੇ ਅੱਗੇ ਕੰਧਾਂ ਲਾਤੀਆਂ ਸੀ, ਹਾਂ ਹਾਂ ਵੀ ਬਸ ਦਿਖੇ ਨਾ।
ਹਾਂਜੀ, ਸਲਾਮ ਦੇ ਅੱਗੇ ਉੱਚੀ ਉੱਚੀ ਕੰਧਾਂ ਬਣਾ
ਇਹ ਹੁਣ ਵੀ ਉਹੀ ਕੰਮ ਹੋਇਆ। ਇਹ ਹੁਣ ਜਾਣ ਦੀ ਦੇਰ ਹੈ C M ਦੇ, ਉਸ ਤੋਂ ਬਾਅਦ ਹਫ਼ਤੇ ਬਾਅਦ ਤੁਸੀਂ ਆ ਕੇ ਦੇਖਿਓ ਉਹੀ ਹਾਲ ਹੋਣਾ।
ਸ਼ੈੱਡ ਬਣਿਆ ਉੱਥੇ, ਪੱਖੇ ਪੱਖੇ ਲੱਗੇ ਆ
ਕੈਸ਼ ਕਾਊਂਟਰ ਬੰਦ ਨੇ,
ਹੂੰ ਹੂੰ
ਨਵੇਂ। ਉਹ ਕਹਿੰਦੇ ਵੀ ਉਹ ਸ਼ਾਇਦ ਪੱਖੇ ਵੀ ਲਾਣੇ ਆ।
ਉਹ ਕੁਝ ਵੀ ਨਹੀਂ ਰਹਿਣਾ ਜੀ ਇੱਥੇ, ਸਭ ਦਿਖਾਵੇ ਦਾ ਹੈ, ਇਹ ਸਾਰਾ ਕੁਝ ਉਤਰ ਜਾਣਾ।
ਕੈਸ਼ ਕਾਊਂਟਰ ਬੰਦ ਹੈ ਅੱਜ, ਕੈਸ਼ ਕਾਊਂਟਰ।
ਅੱਜ ਹੁਣ ਉਹ ਮਰੀਜ਼ ਆਏ ਸੀ ਉੱਥੇ, ਮੈਨੂੰ ਮਿਲੇ ਆ, ਉਹ ਕਹਿੰਦੇ ਅਸੀਂ ਦਵਾਈ ਲੈਣੀ ਹੈ। ਹੁਣ C M ਸਾਹਿਬ ਆਏ ਆ ਇੱਥੇ, ਦਵਾਈ ਦੇ ਕਾਊਂਟਰ ਹੀ ਬੰਦ ਹੈ ਸਾਰੇ, ਦਵਾਈ ਕਿੱਥੋਂ ਮਿਲਣੀ ਹੈ?
ਇਸੇ ਸਲਾਈ
ਉਹ ਕਹਿੰਦੇ ਵੀ ਆਪਣਾ ਕਰਨਾ ਹੈ ਅਸੀਂ, ਜਨਤਾ ਮਰਦੀ ਮਰਦੀ ਮਰੀ ਜਾਵੇ ਜਨਤਾ।
ਆਪਣਾ ਕੰਮ ਬਣਤਾ ਬਾੜ ਮੇ ਜਾਏ ਜਨਤਾ। ਸੋ ਬਿਲਕੁਲ ਇਹ ਗਮਲਿਆਂ ਦਾ ਦਿਖਾ ਦਈਏ, ਮੈਂ ਕਿਹਾ ਕੱਲ ਚੱਕੇ ਜਾਣੇ, ਲੋਕਾਂ ਨੂੰ ਪਤਾ ਲਾਏ।
ਹਾਂ ਹਾਂ
ਸੋ ਅਸੀਂ ਦੋਸਤੋ, ਅਸੀਂ ਕਿਸੇ ਸਰਕਾਰ ਦੀ ਨਿਖੇਧੀ ਨਹੀਂ ਕਰਦੇ, ਅਸੀਂ ਉਹ ਲੋਕਾਂ ਦੀ ਨਿਖੇਧੀ ਕਰਦੇ ਨੇ ਜਿਹੜੇ ਸਾਡੀ ਅੱਖਾਂ 'ਚ ਘੱਟਾ ਪਾਉਂਦੇ ਨੇ। ਜਾਂ ਤਾਂ ਤੁਸੀਂ ਉੱਦਾਂ ਦਾ ਕੰਮ ਕਰੋ ਕਿ ਤੁਹਾਡੀ ਵਾਹ ਵਾਹੀ ਆਪ ਹੀ ਲੋਕੀ ਕਰਨ, ਜਾਂ ਫਿਰ ਤੁਸੀਂ ਆਪ ਹੀ ਉੱਦਾਂ ਦਾ ਕੰਮ ਕਰਦੇ ਵੀ ਲੋਕੀ ਤੁਹਾਡੀ ਮਿੱਟੀ ਪੱਟਣ। ਸੋ ਆਹ ਗਮਲੇ ਜਿਹੜੇ ਰੈਂਟਡ ਨੇ, ਇਹ ਪਤਾ ਲੱਗਿਆ ਸਾਨੂੰ ਕਿ ਰੈਂਟ ਤੇ ਨੇ। ਹੁਣ ਇਹ ਤਾਂ ਕੱਲ ਪਰਸੋਂ ਜਾਂ ਚਾਰ ਹਫ਼ਤੇ ਹਫ਼ਤੇ ਬਾਅਦ ਹੀ ਆ ਕੇ ਪਤਾ ਲੱਗੂਗਾ ਕਿ ਇਹ ਰੈਂਟਡ ਨੇ ਜਾਂ ਕਿ ਸਰਕਾਰ ਨੇ ਖਰੀਦ ਲਏ ਨੇ। ਜੇ ਖਰੀਦ ਲੈਣਗੇ ਤਾਂ ਸਾਡੀ ਖਬਰ ਦੇਖ ਕੇ ਜ਼ਿਆਦਾ ਵਧੀਆ, ਇੱਥੇ ਲੋਕਾਂ ਨੂੰ ਖੁਸ਼ ਇੱਕ ਮਾਹੌਲ ਤਾਂ ਮਿਲੂਗਾ। ਆ ਗਮਲੇ ਲੱਗੇ ਹੋਏ ਨੇ, ਇਹ ਗਮਲੇ ਨੂੰ ਚੱਕ ਚੱਕ ਰਹੇ ਸੀਗੇ, ਜਦੋਂ ਅਸੀਂ ਕੈਮਰਾ ਚਲਾਉਣ ਦੀ ਕੋਸ਼ਿਸ਼ ਕੀਤੀ, ਨਾਲ ਹੀ ਉਹਨਾਂ ਨੇ ਰੇੜੇ ਸਾਈਡ ਤੇ ਖੜੇ ਕਰ ਦਿੱਤੇ। ਇਧਰਲੇ ਪਾਸੇ ਵੀ ਜਿਹੜੇ ਗਮਲੇ ਲੱਗੇ ਹੋਏ ਨੇ, ਬਹੁਤ ਵਧੀਆ ਮਾਨ ਸਾਹਿਬ ਉਪਰਾਲਾ ਕਰ ਰਹੇ ਨੇ, ਪਰ ਜੇ ਉਪਰਾਲਾ ਉਹਨਾਂ ਵੱਲੋਂ ਪੱਕਾ ਕੀਤਾ ਗਿਆ ਜਾਂ ਉਹਨਾਂ ਦੇ ਜਿਹੜੇ ਇੱਥੇ ਲੀਡਰ ਨੇ ਉਹਨਾਂ ਵੱਲੋਂ ਕੀਤਾ ਗਿਆ ਜਾਂ ਫਿਰ ਆਈ ਵਾਸ਼ ਕੀਤੀ ਗਈ ਆ। ਸੋ ਇਹ ਤੁਹਾਨੂੰ ਦਿਖਾ ਦਿੰਦੇ ਆ, ਸੋ ਆਹ ਅੱਜ ਓਟੀ ਦਾ ਉਦਘਾਟਨ ਸੀਗਾ ਤੇ ਇਧਰਲੇ ਪਾਸੇ ਤੁਹਾਨੂੰ ਦਿਖਾ ਰਹੀ ਓਟੀ ਦੇ ਉਦਘਾਟਨ ਦੇ ਪਿੱਛੇ ਜਿਹੜੇ ਜਗ੍ਹਾ ਜਗ੍ਹਾ ਪੋਸਟਰ ਲੱਗੇ ਆ, ਇਹ ਕਰੋੜਾਂ ਰੁਪਏ ਦੇ ਜਿਹੜੇ ਬੋਰਡ ਨੇ। ਸ਼ਾਇਦ ਤੁਹਾਨੂੰ ਇਹਦਾ ਵੀ ਦੱਸ ਦਈਏ, ਇੱਕ ਬੋਰਡ ਦਾ ਐਂਗਲ ਹੁੰਦਾ, ਇਹ ਬੋਰਡ ਦੀ ਕੀਮਤ ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਰੁਪਇਆ ਹੋਣੀ ਆ, ਤੇ ਜਦੋਂ ਇਹਦੇ ਇੱਕ ਐਂਗਲ ਦੀ ਕੀਮਤ ਹੀ ਛੇ ਸੱਤ ਸੌ ਰੁਪਇਆ ਤੋਂ ਵੱਧ ਹੋਊਗੀ। ਸੋ ਜਦੋਂ ਇਹ ਬੋਰਡ ਉਤਰਨੇ ਆ, ਜਿਨ੍ਹਾਂ ਨਾਲ ਠੇਕੇਦਾਰੀਆਂ ਹੁੰਦੀਆਂ, ਜਿਹੜੀਆਂ ਕਰਪਸ਼ਨਾਂ ਹੁੰਦੀਆਂ, ਕਮਿਸ਼ਨਾਂ ਹੁੰਦੀਆਂ, ਉਹ ਕਿੱਦਾਂ ਹੁੰਦੀਆਂ? ਇਹ ਫਲੈਕਸ ਹੁਣ ਉਤਰ ਜਾਣੀ ਆ, ਇਹਦਾ ਜਿਹੜਾ ਐਂਗਲ ਆ ਉਹੀ ਜਿਹੜੇ ਕੋ ਛਪਾਈਆਂ ਫਲੈਕਸ ਵਾਲੇ ਕੋਲ ਦੁਬਾਰਾ ਚੱਲ ਜਾਣਾ ਉਹਨੇ ਤੇ ਨਵੀਆਂ ਫਲੈਕਸਾਂ ਲਾ ਦੇਣੀਆਂ। ਸੋ ਇਹ ਬੋਰਡ ਗਿਣਤੀ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਇਹ ਦਾ ਕਰਪਸ਼ਨ ਕਿੱਥੋਂ ਹੁੰਦੀ ਤਾਂ ਕਿੱਦਾਂ ਹੁੰਦੀ ਆ। ਜਨਰੇਟਰਾਂ ਦੇ ਸੀਨ ਵੀ ਤੁਹਾਨੂੰ ਦਿਖਾ ਦਾਂਗੇ। ਸਿਵਲ ਹਸਪੀਟਲ ਦੇ ਵਿੱਚ ਚਾਰ ਆਪਣੇ ਪੰਜ ਜਨਰੇਟਰ ਇੱਕ ਜਗ੍ਹਾ ਤੇ ਪਏ ਨੇ ਤੇ ਹੋਰ ਜਨਰੇਟਰ ਪਏ ਨੇ, ਉਹ ਜਨਰੇਟਰਾਂ ਦਾ ਤੁਹਾਨੂੰ ਵੀ ਦਿਖਾ ਦਾਂਗੇ ਕਿ ਕਿੱਦਾਂ ਬਾਹਰੋਂ ਦੀ ਜਨਰੇਟਰ ਮੰਗਾ ਕੇ ਤੇ ਵੀਆਈਪੀ ਟਾਇਲਟ ਮੰਗਾ ਕੇ ਇੱਥੇ ਕੰਮ ਕੀਤਾ ਗਿਆ। ਹੁਣੀ ਇੱਥੇ ਉਹ ਰੇੜਾ ਖੜਾ ਸੀਗਾ ਜਿਹਦੇ ਵਿੱਚ ਭਰਿਆ ਹੋਇਆ ਸੀ ਉਹ ਆਹ ਗਮਲੇ ਬੂਟੇ। ਸੋ ਆਹ ਬੂਟੇ ਤੁਹਾਨੂੰ ਜਗ੍ਹਾ ਜਗ੍ਹਾ ਦਿਖਾ ਰਹੇ ਆ। ਇਹ ਬੂਟੇ ਕੱਲ ਤੱਕ ਜਾਂ ਪਰਸੋਂ ਤੱਕ ਤੁਹਾਨੂੰ ਹਫ਼ਤੇ ਤੱਕ ਦਿਖਣੇ ਨਹੀਂ ਹੈਗੇ। ਆਹੀ ਮਾਲੀ ਸੀਗਾ, ਆਹੀ ਸੀ ਮਾਲੀ, ਹਾਂ। ਸੋ ਇਹ ਜਿਹੜੇ ਬੂਟੇ ਗਮਲੇ ਦਿਖ ਰਹੇ ਆ ਤੁਹਾਨੂੰ, ਇਹ ਉੱਥੋਂ ਦੀ ਹੁਣ ਆ ਪਾਰਕ ਵੀ ਦਿਖਾ ਦਿੰਦੇ ਆ। ਕੱਲ ਬੜੀ ਤੇਜ਼ੀ ਨਾਲ ਇਹ ਪਾਰਕ ਬਣਦਾ ਪਿਆ ਸੀਗਾ। ਆ ਟਾਈਲਾਂ ਜਿੱਥੇ ਲੱਗ ਗਈਆਂ ਨੇ, ਹੁਣ ਇਹ ਦੇਖਦੇ ਆ ਇਹ ਟਾਈਲਾਂ ਹੁਣ ਕਦੋਂ ਅੱਗੇ ਕੰਪਲੀਟ ਹੁੰਦੀਆਂ ਨੇ, ਕਦੋਂ ਇਹ ਪੂਰਾ ਪਾਰਕ ਕੰਪਲੀਟ ਹੁੰਦਾ ਕਿ ਜਾਂ ਫਿਰ ਹੁਣ ਮਾਨ ਸਾਹਿਬ ਤਾਂ ਗਏ, ਹੁਣ ਜਿੱਥੇ ਤੱਕ ਕੰਮ ਹੋਣਾ ਸੀ ਹੋ ਗਿਆ, ਇਹ ਉੱਥੇ ਤੱਕ ਹੀ ਰਹੇਗਾ। ਉਹ ਗਮਲਿਆਂ ਦੀ ਗੱਲ ਦੱਸ ਦਿੰਦੇ ਆ ਤੇ ਦੂਜੇ ਪਾਸੇ ਅਸੀਂ ਨਹੀਂ, ਸਾਨੂੰ ਲੋਕੀ ਹੀ ਦੱਸਦੇ ਨੇ ਵੀ ਵੀਰੇ ਆਹ ਕੰਮ ਇੱਥੇ ਹੋ ਰਿਹਾ। ਸੋ ਆਹ ਗਮਲੇ ਲੱਗੇ ਹੋਏ ਨੇ, ਇਹ ਗਮਲੇ ਹੁਣ ਰੈਂਟਡ ਨੇ, ਮੁੱਲ ਖਰੀਦੇ ਨੇ, ਇਹ ਤਾਂ ਆਰਟੀਆਈ ਦਾ ਵਿਸ਼ਾ ਬਣ ਗਿਆ ਆ। ਤੇ ਇੱਧਰਲੇ ਪਾਸੇ ਇੱਕ ਸ਼ੈੱਡ ਪਾਇਆ ਗਿਆ। ਆਹ ਬੂਟੇ ਦੇਖੋ ਤੁਸੀਂ, ਆਹ ਛੋਟੇ ਛੋਟੇ ਗਮਲਿਆਂ ਵਾਲੇ ਬੂਟੇ, ਇਹ ਹੁਣ ਕਿੱਦਾਂ ਇੱਥੇ ਰਹਿਣਗੇ ਪੱਕੇ ਤੌਰ ਤੇ ਕਿ ਜਾਂ ਫਿਰ ਇਹ ਵਾਪਸ ਜਾਣਗੇ। ਸੋ ਆਹ ਵੱਡੇ ਵੱਡੇ ਗਮਲਿਆਂ ਦੇ ਵਿੱਚ ਵੀ ਰੱਖੇ ਨੇ, ਇੱਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਸੋ ਆਹ ਬੂਟੇ ਹਜ਼ਾਰਾਂ ਦੀ ਤਾਦਾਦ ਨਾਲ ਇੱਥੇ ਪਏ ਨੇ, ਇਹ ਤੁਸੀਂ ਦੇਖ ਸਕਦੇ ਹੋ, ਪੈਕਟਾਂ ਵਿੱਚ ਹੀ ਪਏ ਨੇ, ਜਿੱਦਾਂ ਕਿਸੇ ਨਰਸਰੀ ਉੱਤੋਂ ਜੋ ਚਕਵਾ ਕੇ ਕਿਰਾਏ ਤੇ ਲੈ ਕੇ ਆਏ ਹੁੰਦੇ ਨੇ ਤੇ ਇਦਾਂ ਹੀ ਬਾਅਦ ਚੋਂ ਵਾਪਸ ਚਲੇ ਜਾਣੇ। ਜਾਂ ਫਿਰ ਇੱਥੋਂ ਦੇ ਜਿਹੜੇ ਕੀ ਕਹੀਏ ਹੁਣ ਇਹ ਗੰਦੀ ਰਾਜਨੀਤੀ ਲਈ ਤੇ ਕੀ ਕਹੀਏ ਉਹਨਾਂ ਲਈ ਜਿਹੜੇ ਸਾਡੀ ਜਨਤਾ ਨੂੰ ਬੇਵਕੂਫ ਬਣਾਉਂਦੇ ਨੇ। ਆ ਪੱਖੇ ਵੀ ਦਿਖਾ ਦਿੰਦੇ ਆ ਤੇ ਪੱਖੇ ਵੀ ਦੱਸ ਦਿੰਦੇ ਆ ਕਿ ਇਹ ਹੁਣ ਵੇਟਿੰਗ ਹਾਲ ਬਣਿਆ ਹੈ, ਤੁਸੀਂ ਦੇਖ ਸਕਦੇ ਹੋ ਆ ਸਾਰਾ ਵੇਟਿੰਗ ਹਾਲ ਬਣ ਚੁੱਕਾ ਹੈ। ਇੱਥੋਂ ਦੀ ਪਾਰਕਿੰਗ ਚੱਕ ਦਿੱਤੀ ਗਈ ਹੈ, ਪਰ ਇਹ ਪੱਖੇ ਜਿਹੜੇ ਆ ਇੱਥੇ ਨਿਰੰਤਰ ਰਹਿੰਦੇ ਆ ਕਿ ਚੱਕੇ ਜਾਂਦੇ, ਇਹ ਵੀ ਹਜੇ ਸ਼ੱਕ ਦੇ ਦਾਇਰੇ ਵਿੱਚ ਆ। ਪਰ ਬੂਟਿਆਂ ਦੀ ਗੱਲ ਤਾਂ ਜਿਹੜੀ ਆ ਸਾਡੇ ਸਾਹਮਣੇ ਬੂਟੇ ਜਿਹੜੇ ਚੱਕੇ ਜਾ ਰਹੇ ਸੀਗੇ, ਤਾਂ ਜਦੋਂ ਇਹ ਕੈਮਰਾ ਚਲਾਉਣ ਦੀ ਕੋਸ਼ਿਸ਼ ਨਾਲ ਹੀ ਜਿਹੜਾ ਉੱਥੇ ਖੜਾ ਕਰਤਾ। ਜਦੋਂ ਅਸੀਂ ਦੂਜੇ ਪਾਸੇ ਹੁਣ ਜਾ ਕੇ ਕੈਮਰਾ ਚਲਾ ਕੇ ਆਏ ਆ ਤੇ ਉਹ ਬੂਟੇ ਉੱਥੇ ਗੈਪ ਆ। ਤੇ ਆਹ ਜਿਹੜੀ ਅਸੀਂ ਦੱਸ ਦਈਏ ਕਿ ਫਾਰਮੇਸੀ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਘੜੀ ਤੇ ਸਵਾ ਤਿੰਨ ਵਜੇ ਆ, ਤੇ ਸਵਾ ਤਿੰਨ ਵਜੇ ਆ ਤਾਂ ਫਾਰਮੇਸੀ ਤੇ ਕੋਈ ਹੈ ਨਹੀਂ। ਤੇ ਇਸ ਜਿਹੜੇ ਵੱਡੀਆਂ ਗਾਥਾ ਗਵਾਈਆਂ ਕਿ ਸਾਰਾ ਦਿਨ ਜੇ ਕਿਸੇ ਮਰੀਜ਼ ਨੂੰ ਲੋੜ ਪੈ ਜੇ, ਉਹ ਕਿੱਥੋਂ ਫਾਰਮੇਸੀ ਦੇ? ਕੀ ਇਹਨਾਂ ਦਾ ਚੌਵੀ ਘੰਟੇ ਹੋਣਾ ਜ਼ਰੂਰੀ ਨਹੀਂ ਹੈਗਾ? ਬਹੁਤ ਸਵਾਲ ਨੇ ਦੋਸਤੋ। ਅਸੀਂ ਬੋਲਦੇ ਹਾਂ, ਸਾਨੂੰ ਮਾੜਾ ਵੀ ਕਹਿੰਦੇ ਨੇ, ਪਰਚੇ ਵੀ ਸਹੇ ਆ, ਅੱਗੇ ਵੀ ਸ਼ਾਇਦ ਇਹਨਾਂ ਨੇ ਪਾ ਦੇਣ, ਪਰ ਸਾਨੂੰ ਅਸੀਂ ਇਹ ਡਰਦਾ ਹੀ ਹੈਗਾ। ਅਸੀਂ ਇਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਦੋਸਤੋ, ਅੱਖਾਂ ਖੋਲੋ, ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਉਹਨਾਂ ਤੇ ਗੌਰ ਕਰੋ ਕਿ ਇਹ ਇਹਦੀ ਰੈਂਟ ਕਿੰਨਾ ਕੁ ਪੈ ਜਾਣਾ, ਉਹਨੇ ਦੇ ਬੂਟੇ ਨਹੀਂ ਹੋਣੇ ਜਿੰਨਾ ਇਹਦਾ ਰੈਂਟ ਪਾ ਜਾਣਾ ਇਹਨਾਂ ਨੇ। ਤੇ ਜੇ ਤੁਸੀਂ ਇਹਨੂੰ ਪਹਿਲਾਂ ਹੀ ਸਵਰਗ ਬਣਾਉਣਾ ਹੈ ਤਾਂ ਕਿ ਤੁਸੀਂ ਆਪ ਕਿੰਨੇ ਕੁ ਬੂਟੇ ਤੁਹਾਡੀ ਬਾਗਬਾਨੀਆਂ 'ਚ ਪਏ ਨੇ, ਤੁਸੀਂ ਵੀ ਲਾ ਸਕਦੇ ਹੋ। ਸਰਕਾਰ ਨੂੰ ਅਸੀਂ ਕਹਿ ਰਹੇ ਹਾਂ। ਤੇ ਤੁਹਾਡਾ ਕੀ ਸਵਾਲ ਆ, ਤੁਹਾਡਾ ਕੀ ਜਵਾਬ ਆ, ਤੁਸੀਂ ਆਪ ਹੀ ਦੱਸਣੇ ਆ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਯੂਨਾਈਟਿਡ ਪੋਸਟ। ਕੈਮਰਾਮੈਨ ਸਤਪਾਲ ਦੇ ਨਾਲ ਮਨੋਜ ਹੀਰਾ।